ਸਤਿ ਸ਼੍ਰੀ ਅਕਾਲ ਜੀ, ਮੈਂ Randeep Singh Rao, Zindagi Ik Justjoo channel ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਦੋਸਤੋ, 2-3 ਦਿਨ ਹੋ ਗਏ ਆਪਾਂ ਸਭ ਨੇ ਇੱਕ ਵੀਡੀਓ ਦੇਖੀ ਹੈ। ਇੱਕ ਛੋਟਾ ਜਿਹਾ ਬੱਚਾ ਸਕੂਲ ਜਾਂਦਾ ਹੈ, ਮਾਸਟਰ ਜੀ ਪੁੱਛਦੇ ਨੇ ਵੀ ਕੀ ਖਾਧਾ ਸੀ, ਉਹ ਕਹਿੰਦਾ ਜੀ ਆਟਾ ਖਤਮ ਸੀ, ਮੈਂ ਰੋਟੀ ਨਹੀਂ ਖਾ ਕੇ ਆਇਆ। ਭੁੱਖਾ ਸੀ ਬੱਚਾ, ਮਨ ਬੜਾ ਉਦਾਸ ਹੋਇਆ ਉਹਦੀ ਵੀਡੀਓ ਦੇਖ ਕੇ, ਉਹਦੀ ਗੱਲ ਸੁਣ ਕੇ। ਖੁਸ਼ੀ ਵੀ ਹੋਈ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕ ਆਪਣੇ ਆਪਣੇ ਲੈਵਲ 'ਤੇ ਉਹਦੀ ਮਦਦ ਕਰਦੇ ਨੇ। ਦੁਬਾਰਾ ਵੀਡੀਓ ਆਈ ਤਾਂ ਉਹ ਬੱਚਾ ਕਹਿ ਰਿਹਾ ਜੀ ਆਟਾ ਵਾਧੂ ਹੈ ਘਰੇ। ਪਰ ਹੈਰਾਨੀ ਇਸ ਗੱਲ 'ਤੇ ਹੁੰਦੀ ਹੈ ਵੀ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਹੈ ਫੇਰ ਸਾਡੀਆਂ ਅੱਖਾਂ ਕਿਉਂ ਖੁੱਲ੍ਹਦੀਆਂ ਨੇ। ਚਲੋ ਬਹੁਤ ਵਧੀਆ ਗੱਲ ਹੈ, ਮਾਸਟਰ ਜੀ ਨੇ ਵੀਡੀਓ ਬਣਾਤੀ, ਅਚਾਨਕ ਬਣ ਗਈ, ਉਹ ਕਹਿੰਦੇ ਕੁਦਰਤੀ ਬਣ ਗਈ, ਇਹ ਲੋਕਾਂ ਤੱਕ ਪਹੁੰਚ ਗਈ। ਬਹੁਤ ਦਰਿਆ ਦਿਲ ਲੋਕ ਪਏ ਨੇ ਜਿਹੜੇ ਮਦਦ ਕਰਦੇ ਨੇ ਜਦ ਪਤਾ ਲੱਗ ਜੇ ਵੀ ਕੋਈ ਵਾਕਈ ਲੋੜਵੰਦ ਹੈ। ਮੈਨੂੰ ਉਹ ਵੀਡੀਓ ਜਦੋਂ ਮੈਂ ਦੇਖੀ, ਪਹਿਲਾ ਸ਼ਾਟ ਹੀ ਮੇਰੇ ਸਾਹਮਣੇ ਆਇਆ। ਮੈਨੂੰ ਜਿਹੜੇ ਮਹਾਨ ਆਪਣੇ ਸਮਾਜ ਸੇਵਕ ਮੋਹਨ ਸ਼ਰਮਾ ਜੀ ਨੇ, ਇੱਥੇ ਬਿਰਧ ਆਸ਼ਰਮ ਵੀ ਚਲਾ ਰਹੇ ਨੇ, 22 ਕਿਤਾਬਾਂ ਲਿਖੀਆਂ ਨੇ, ਉਹਨਾਂ ਦੀ ਇੱਕ ਕਹਾਣੀ ਯਾਦ ਆ ਗਈ। ਉਹਨਾਂ ਨੇ ਆਪਣੇ ਬਚਪਨ ਦੀ ਇੱਕ ਕਹਾਣੀ ਲਿਖੀ ਹੈ, ਇੱਕ ਕਿਤਾਬ 'ਚ ਲਿਖਦੇ ਨੇ ਉਹ, ਕਹਿੰਦੇ ਮੇਰੇ ਬੜੇ ਭਾਈ ਦੀ ਡੈਥ ਹੋ ਗਈ। ਇਹ ਮੋਹਨ ਸ਼ਰਮਾ ਜੀ ਵੀ ਛੋਟੇ ਜਿਹੇ ਸੀ, ਉਹ ਬੱਚਾ ਵੀ ਛੋਟਾ ਸੀ ਜਿਨ੍ਹਾਂ ਦੀ ਡੈਥ ਹੋਈ ਸੀ। ਕਹਿੰਦੇ ਮੈਂ ਜਦੋਂ ਕਿਸੇ ਗੁਆਂਢੀ ਨੇ ਉਹਨਾਂ ਨੂੰ ਰੋਟੀ ਦਿੱਤੀ, ਫਾਕੇ ਕੱਟਦੇ ਸੀ ਉਹਨਾਂ ਦਿਨਾਂ 'ਚ, ਇਹ ਘਰ 'ਚ ਗਰੀਬੀ ਸੀ, ਕਿਸੇ ਗੁਆਂਢਣ ਨੇ ਬੁਲਾ ਕੇ ਉਹਨੂੰ ਰੋਟੀ ਖਵਾਈ, ਹਮਦਰਦੀ ਜਤਾਈ ਅਤੇ ਉਹ ਬੱਚਾ ਬੜਾ ਹੋ ਕੇ ਮੋਹਨ ਸ਼ਰਮਾ ਜੀ ਬਣੇ। ਉਹ ਕਹਿੰਦੇ ਨੇ ਵੀ ਮੈਂ ਇਹ ਸੋਚ ਰਿਹਾ ਸੀ ਛੋਟਾ ਹੁੰਦਾ ਵੀ ਜੇ ਇਸ ਤਰ੍ਹਾਂ ਕਿਸੇ ਦੇ ਮਰਨ ਨਾਲ ਰੱਜ ਕੇ ਰੋਟੀ ਮਿਲ ਜਾਂਦੀ ਹੈ ਤਾਂ ਭਾਵੇਂ ਸਾਡੇ ਘਰ 'ਚ ਰੋਜ਼ ਕੋਈ ਨਾ ਕੋਈ ਮਰ ਜਾਇਆ ਕਰੇ। ਇਹ ਬੱਚੇ ਦੀਆਂ ਭਾਵਨਾਵਾਂ ਸੀ, ਬੱਚੇ ਦੇ ਮਨ ਦੇ ਵਲਵਲੇ ਸੀ, ਉਹਦੀ ਸੋਚ ਸੀ, ਉਹਦੇ ਜਿਹੜੇ ਪੇਟ ਦੀ ਅੱਗ ਸੀ, ਉਹ ਕਹਿ ਰਹੇ ਸੀ ਵੀ ਮੈਨੂੰ ਬੁਝਾ, ਭਾਵੇਂ ਕਿਸੇ ਦਾ ਸਿਵਾ ਬਲੇ, ਪਰ ਮੇਰੀ ਅੱਗ ਹੈ ਜਿਹੜੀ ਇਹ ਬੁਝਣੀ ਚਾਹੀਦੀ ਹੈ। ਇਹ ਗੱਲਾਂ ਤੁਸੀਂ ਇਹ ਲਾ ਲਓ ਵੀ ਕਿੰਨੇ ਸਾਲਾਂ ਬਾਅਦ ਅੱਜ ਉਹ ਸੀਨੀਅਰ ਸਿਟੀਜ਼ਨ ਨੇ, ਅੱਜ ਵੀ ਕੰਮ ਕਰ ਰਹੇ ਨੇ ਕਿਸੇ ਟੀਨੇਜਰ ਨੌਜਵਾਨ ਦੀ ਤਰ੍ਹਾਂ। ਉਹ ਨਸ਼ਾ ਛਡਾਊ ਕੇਂਦਰਾਂ 'ਚ ਜਾ ਕੇ ਅਤੇ ਲੈਕਚਰ ਦਿੰਦੇ ਨੇ, ਹੋਰ ਵੀ ਜਿੱਥੇ ਕਿਤੇ ਕੋਈ ਸਮਾਜਿਕ ਜਿਹੜੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਨੂੰ ਅਟੈਂਡ ਕਰਦੇ ਨੇ, ਉੱਥੇ ਲੋਕਾਂ ਨੂੰ ਦੱਸਦੇ ਨੇ ਵੀ ਕਿਵੇਂ ਨਸ਼ਿਆਂ ਤੋਂ ਬਚਿਆ ਜਾ ਸਕਦਾ, ਬੁਰਾਈਆਂ ਤੋਂ ਕਿਵੇਂ ਬਚਿਆ ਜਾ ਸਕਦਾ। ਮੇਰਾ ਕਹਿਣ ਦਾ ਮਤਲਬ ਹੈ ਕਿ ਬੁਰਾਈ ਜਿਹੜੀ ਅੱਜ ਹੈ, ਬੱਚਾ ਭੁੱਖਾ ਸੀ, ਇਹ ਕੋਈ ਅੱਜ ਦੀ ਨਹੀਂ। ਅੱਜ ਮੈਨੂੰ ਲੱਗਦਾ ਸ਼ਾਇਦ ਉਹ 70 ਸਾਲ ਦੇ ਨੇੜੇ ਹੋਣੇ, ਅੱਜ ਵੀ ਉਹੀ ਪ੍ਰੋਬਲਮ ਹੈ। ਅੱਜ ਵੀਡੀਓ ਵਾਇਰਲ ਹੋ ਗਈ ਸ਼ਰਮਾ ਜੀ ਦੀ, ਵੀਡੀਓ ਵਾਇਰਲ ਨਹੀਂ ਹੋ ਸਕੀ, ਉਦੋਂ ਇਹ ਜ਼ਮਾਨਾ ਨਹੀਂ ਸੀ, ਉਦੋਂ ਨਾ ਤਾਂ ਨੈੱਟ ਸੀ ਨਾ ਕੈਮਰੇ ਸੀ। ਪਰ ਦੋਸਤੋ ਗੱਲ ਇੱਥੇ ਖਤਮ ਨਹੀਂ ਹੁੰਦੀ। ਮੈਨੂੰ ਲੱਗਦਾ ਵੀ ਆਪਾਂ ਇਹ ਸੋਚ ਰਹੇ ਹਾਂ ਵੀ ਬੱਚਾ ਇਸ ਕਰਕੇ ਭੁੱਖਾ ਸੀ ਵੀ ਘਰ 'ਚ ਆਟਾ ਖਤਮ ਸੀ, ਪਰ ਨਹੀਂ, ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਟਾ ਕਿਉਂ ਖਤਮ ਸੀ। ਆਟਾ ਖਤਮ ਸਰਕਾਰਾਂ ਦੀਆਂ ਕਮਜ਼ੋਰੀਆਂ ਕਰਕੇ ਸੀ। ਜਿਹੜੇ ਆਪਣੇ ਨਿਊਜ਼ ਚੈਨਲ ਵਾਲੇ ਨੇ ਉੱਥੇ ਜਾਂਦੇ ਨੇ, ਬੱਚੇ ਨੂੰ ਪੁੱਛ ਰਹੇ ਨੇ ਦੁਬਾਰਾ ਵੀ ਹੁਣ ਆਟਾ ਆ ਗਿਆ।
ਉਹ ਕਹਿੰਦਾ ਵੀ ਹਾਂਜੀ ਆ ਗਿਆ, ਵਾਧੂ ਹੈ। ਹੁਣ ਆਟਾ ਵਾਧੂ ਕਿਵੇਂ ਹੋ ਗਿਆ? ਇਹ ਆਪਾਂ ਕੀਤਾ, ਆਪਾਂ ਸਮਾਜ ਨੇ, ਸਮਾਜ 'ਚ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੇ ਕੀਤਾ, ਸਰਕਾਰਾਂ ਨੇ ਨਹੀਂ ਕੀਤਾ। ਮੈਨੂੰ ਲੱਗਦਾ ਵੀ ਇਹ ਤੋਂ ਜ਼ਿਆਦਾ ਬੱਚੇ ਨੂੰ ਹਾਈਲਾਈਟ ਕਰਨ ਦੀ ਜਗ੍ਹਾ ਮੁੱਦਾ ਹਾਈਲਾਈਟ ਹੋਣਾ ਚਾਹੀਦਾ ਸੀ। ਹੁਣ ਵੀ ਹੋ ਸਕਦਾ ਵੀ ਰਾਸ਼ਨ ਕਿੱਥੇ ਜਾਂਦਾ, ਜਿਹੜਾ ਸਰਕਾਰਾਂ ਕਹਿੰਦੀਆਂ ਨੇ ਅਸੀਂ ਘਰ ਘਰ ਡਿਲੀਵਰੀ ਕਰ ਰਹੇ ਹਾਂ, 4-4 ਮਹੀਨੇ ਦਾ ਇਕੱਠਾ ਰਾਸ਼ਨ ਅਸੀਂ ਦਿੰਦੇ ਹਾਂ, ਉਹ ਰਾਸ਼ਨ ਫਿਰ ਕਿੱਧਰ ਚਲਿਆ ਜਾਂਦਾ, ਕਿਹਦੀ ਜ਼ਿੰਮੇਵਾਰੀ ਹੈ ਉਹ? ਬੱਚਾ ਆਟਾ ਨਾ ਹੋਣ ਕਰਕੇ ਭੁੱਖਾ ਨਹੀਂ ਸੀ, ਨਾ ਪਹੁੰਚਣ ਕਰਕੇ ਭੁੱਖਾ ਸੀ। ਆਟਾ ਤਾਂ ਹੈਗਾ ਆਪਣੇ, ਇਹ ਤਾਂ ਹੈ ਨਹੀਂ ਵੀ ਕੋਈ ਕਾਲ ਪੈ ਗਿਆ। ਲੋਕ ਹੁਣ ਵੀ ਦਿੰਦੇ ਨੇ ਲੋਕ, ਲੋਕਾਂ ਦੇ ਵਾਧੂ ਵੀ ਪਿਆ ਜਿਨ੍ਹਾਂ ਦੇ ਘਰਾਂ 'ਚ ਜਿਨ੍ਹਾਂ ਨੂੰ ਲੋੜ ਨਹੀਂ, ਜਿਹੜੇ ਵੰਡਣ ਵਾਲੇ ਨੇ ਇਹਦਾ ਮਤਲਬ ਉਹਨਾਂ ਕੋਲ ਵਾਧੂ ਹੈ, ਅਸੀਂ ਆਪਣੇ ਦਸਵੰਧ 'ਚੋਂ ਦਿੰਦੇ ਹਾਂ। ਆਟੇ ਦਾ ਤਾਂ ਕੋਈ ਕਾਲ ਨਹੀਂ ਪਿਆ। ਇਹ ਤਾਂ ਹੈ ਨਹੀਂ ਵੀ ਆਟਾ ਹੁਣ ਕਣਕ ਪੈਦਾ ਹੋਣੋਂ ਹਟ ਗਈ ਤਾਂ ਬੱਚਾ ਭੁੱਖਾ ਸੀ। ਬਾਕੀ ਇਹ ਗੱਲ ਨਹੀਂ ਵੀ ਬੱਚਾ ਇਕੱਲਾ ਹੀ ਸੀ ਉਹ। ਤੁਸੀਂ ਦੇਖੋ ਵੀ ਇੱਕ ਬੱਚੇ ਦਾ ਭੁੱਖੇ ਹੋਣ ਦਾ ਮਤਲਬ ਇਹ ਨਹੀਂ ਵੀ ਇਕੱਲਾ ਹੀ ਭੁੱਖਾ ਸੀ ਉਹ, ਉਹਦਾ ਪਰਿਵਾਰ ਭੁੱਖਾ ਹੋਊ। ਇਹ ਨਹੀਂ ਹੋ ਸਕਦਾ ਵੀ ਮਾਂ ਰੋਟੀ ਖਾ ਕੇ ਆਪਣੇ ਬੱਚੇ ਨੂੰ ਕਹਿ ਦੇ ਵੀ ਤੈਨੂੰ ਜਦੋਂ ਆਟਾ ਆ ਗਿਆ ਉਦੋਂ ਦਊਂਗੀ, ਆਟਾ ਹੁਣ ਖਤਮ ਹੋ ਗਿਆ। ਜਾਂ ਪਿਤਾ ਇਹ ਕਹਿ ਦੇਵੇ ਵੀ ਤੂੰ ਭੁੱਖਾ ਚਲਿਆ ਜਾ, ਮੈਂ ਘਰ ਰੋਟੀ ਖਾਊਂਗਾ। ਸਾਰਾ ਪਰਿਵਾਰ ਭੁੱਖਾ ਸੀ। ਜਦੋਂ ਇੱਕ ਪਿੰਡ 'ਚ ਇੱਕ ਪਰਿਵਾਰ ਭੁੱਖਾ ਹੈ ਤਾਂ ਇਹ ਸਮਝ ਲਓ ਵੀ ਜ਼ਿੰਮੇਵਾਰੀ ਸਾਰੇ ਪਿੰਡ ਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮੁੱਦੇ ਨੂੰ ਹਾਈਲਾਈਟ ਕਰੋ, ਰਾਸ਼ਨ ਕਿੱਥੇ ਜਾਂਦਾ, ਸਰਕਾਰਾਂ ਵੰਡਦੀਆਂ ਨੇ, ਉਹ ਪਹੁੰਚਦਾ ਕਿਉਂ ਨਹੀਂ? ਰਿਪੋਰਟਰ ਵੀਰਾਂ ਨੂੰ ਵੀ ਮੇਰੀ ਬੇਨਤੀ ਇਹੀ ਹੈ ਕਿ ਤੁਸੀਂ ਇੱਕ ਬੱਚੇ ਦਾ ਚਿਹਰਾ ਦਿਖਾ ਕੇ ਇਕੱਲੇ ਉਹਨੂੰ ਹਾਈਲਾਈਟ ਕਰਨ ਦੀ ਜਗ੍ਹਾ ਤੁਸੀਂ ਇਹ ਮੁੱਦਾ ਪੂਰਾ ਹਾਈਲਾਈਟ ਕਰੋ। ਰਾਸ਼ਨ ਵੰਡਣ ਦੇ ਜਿਹੜੇ ਤਰੀਕੇ ਨੇ, ਘਰ ਘਰ ਪਹੁੰਚਾਉਣ ਦੀਆਂ ਗੱਲਾਂ ਨੇ, ਇਹਨਾਂ ਨੂੰ ਵੱਡੇ ਲੈਵਲ 'ਤੇ ਲੈ ਕੇ ਜਾਣਾ ਚਾਹੀਦਾ। ਚਾਹੇ ਇਹ ਬਾਅਦ ਦੀਆਂ ਗੱਲਾਂ ਨੇ ਕਿ ਆਪਾਂ ਸੰਸਥਾਵਾਂ ਬਣਾ ਲਈਏ ਛੋਟੀਆਂ ਛੋਟੀਆਂ ਪਿੰਡਾਂ 'ਚ, ਆਪਸ 'ਚ ਪਰਿਵਾਰਾਂ ਵਾਂਗੂ ਰਹਿ ਕੇ ਇੱਕ ਦੂਜੇ ਦੀ ਮਦਦ ਕਰੀਏ। ਪਰ ਜੇ ਸਰਕਾਰ ਆਪਾਂ ਨੂੰ ਕਹਿੰਦੀ ਹੈ, ਜਿਹੜੇ ਕੰਮਾਂ ਕਰਕੇ ਆਪਾਂ ਤੋਂ ਵੋਟਾਂ ਲੈਂਦੀ ਹੈ ਸਰਕਾਰ, ਪਾਰਟੀਆਂ ਜਿਹੜੀਆਂ ਕਹਿੰਦੀਆਂ ਨੇ ਅਸੀਂ ਰਾਸ਼ਨ ਫਰੀ ਦੇਵਾਂਗੇ, ਆਟਾ ਦਾਲ ਸਕੀਮਾਂ ਚਲਾਵਾਂਗੇ, ਜੇ ਉਹ ਆਪਣੇ ਤੱਕ ਨਹੀਂ ਪਹੁੰਚਦੀਆਂ ਤਾਂ ਇਹ ਜ਼ਿੰਮੇਵਾਰੀ ਸਰਕਾਰ ਦੀ ਹੈ ਅਤੇ ਸਰਕਾਰ ਦੇ ਕੰਨ ਖੋਲ੍ਹਣ ਦੀ ਜ਼ਿੰਮੇਵਾਰੀ ਆਪਣੀ ਵੀ ਹੈ, ਰਿਪੋਰਟਰ ਵੀਰਾਂ ਦੀ ਵੀ ਹੈ। ਇਕੱਲੇ ਵਿਊਆਂ ਦੇ ਚੱਕਰ 'ਚ ਉੱਥੇ ਆਪਾਂ ਇੰਨੀ ਦੂਰ ਦੂਰ ਜਾਣ ਨਾਲੋਂ ਮੈਨੂੰ ਲੱਗਦਾ ਵੀ ਆਪਣੇ ਨੇੜੇ ਨੇੜੇ ਜਿਹੜੇ ਰਾਸ਼ਨ ਨੇ ਉਹਨਾਂ ਦੀ ਰਾਸ਼ਨ ਕਾਰਡ ਦੀਆਂ ਜਿਹੜੀਆਂ ਸਕੀਮਾਂ ਨੇ, ਡਿਪੂ ਨੇ, ਉਹਨਾਂ ਦੀ ਚੈਕਿੰਗ ਕਰਵਾਈਏ ਅਤੇ ਇਹ ਮੁੱਦੇ ਨੂੰ ਹਾਈਲਾਈਟ ਕਰਕੇ ਸਰਕਾਰ ਦੇ ਕੰਨ ਖੋਲ੍ਹੀਏ ਅਤੇ ਇਹ ਆਪਣੀ ਜ਼ਿੰਮੇਵਾਰੀ ਹੈ। ਇੱਕੋ ਹੀ ਪਾਸੇ ਭੱਜਣ ਨਾਲੋਂ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਆਪਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।